ਜ਼ਿੰਦਾ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੀ ਹਜ਼ੂਰੀ ਵਿੱਚ ਆਪ ਸਭ ਨੂੰ ਜੈ ਯੀਸ਼ੂ ਮਸੀਹ ਦੀ। ਅੱਜ ਇੱਕ ਵਾਰ ਫਿਰ ਤੋਂ ਪ੍ਰਭੂ ਨੇ ਮੈਨੂੰ ਮੌਕਾ ਦਿੱਤਾ ਤੁਹਾਡੇ ਨਾਲ ਵਚਨ ਦੀਆਂ ਗੱਲਾਂ ਨੂੰ ਸਾਂਝਾ ਕਰਨ ਦੇ ਲਈ। ਸੋ ਅੱਜ ਆਪਾਂ ਵਚਨ ਦੇ ਵਿੱਚੋਂ ਜਾਣਾਂਗੇ ਕਿ ਖੁਦਾ ਪਰਮੇਸ਼ਵਰ ਨੇ ਸਾਨੂੰ ਕਿਉਂ ਬਣਾਇਆ, ਪ੍ਰਭੂ ਦਾ ਕੀ ਮਕਸਦ ਸੀ ਸਾਨੂੰ ਬਣਾਉਣ ਦੇ ਲਈ, ਇਨਸਾਨੀਅਤ ਨੂੰ ਰਚਣ ਦੇ ਲਈ ਖੁਦਾ ਬਾਪ ਦਾ, ਪਰਮੇਸ਼ਵਰ ਦਾ ਮਕਸਦ ਕੀ ਹੈ, ਅੱਜ ਅਸੀਂ ਜਾਣਾਂਗੇ। ਖੁਦਾ ਬਾਪ ਨੇ ਇਨਸਾਨ ਨੂੰ ਇਸ ਲਈ ਬਣਾਇਆ ਕਿ ਇਨਸਾਨ ਉਸ ਨੂੰ ਜਾਣੇ, ਉਸ ਨੂੰ ਪਹਿਚਾਣੇ ਅਤੇ ਉਸ ਦੀ ਸੇਵਾ ਕਰੇ। ਪ੍ਰਭੂ ਪਰਮੇਸ਼ਵਰ ਇੱਕ ਬਹੁਤ ਹੀ ਵਧੀਆ ਕੁਮਹਾਰ ਹੈ। ਪਵਿੱਤਰ ਬਾਈਬਲ ਵਿੱਚ ਜਦੋਂ ਅਸੀਂ ਦੇਖਦੇ ਹਾਂ ਉਤਪਤੀ ਦੇ ਗ੍ਰੰਥ ਵਿੱਚ ਰਚਨਾ ਦੇ ਬਾਰੇ, ਖੁਦਾ ਬਾਪ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਪੇੜ ਪੌਦੇ, ਬਹੁਤ ਜੋ ਕੁਝ ਵੀ ਇਸ ਸੰਸਾਰ ਦੇ ਵਿੱਚ ਹੈ, ਇਸ ਧਰਤੀ ਦੇ ਉੱਤੇ ਹੈ, ਖੁਦਾ ਬਾਪ ਨੇ ਬਣਾਇਆ। ਔਰ ਅੰਤ ਜਦੋਂ ਅਸੀਂ ਉਤਪਤੀ ਦਾ ਗ੍ਰੰਥ 1 ਬਾਬ ਦੀ 26 ਆਇਤ ਵਿੱਚ ਪੜ੍ਹਦੇ ਹਾਂ, ਪੂਰੀ ਸ੍ਰਿਸ਼ਟੀ ਦੀ ਰਚਨਾ ਕਰਨ ਤੋਂ ਬਾਅਦ ਪ੍ਰਭੂ ਨੇ ਆਖਿਆ, ਅੰਤ ਵਿੱਚ ਪਰਮੇਸ਼ਵਰ ਨੇ ਕਿਹਾ, ਹੁਣ ਅਸੀਂ ਮਨੁੱਖ ਨੂੰ ਆਪਣੇ ਸਰੂਪ ਅਤੇ ਆਪਣੇ ਵਰਗਾ ਬਣਾਈਏ। ਹਾਲੇਲੂਇਆ। ਪਿਆਰੇ ਭੈਣੋ ਤੇ ਭਰਾਵੋ, ਅਸੀਂ ਪਰਮੇਸ਼ਵਰ ਦੇ ਸਰੂਪ ਹਾਂ, ਅਸੀਂ ਪਰਮੇਸ਼ਵਰ ਦੇ ਵਰਗੇ ਬਣਾਏ ਗਏ ਹਾਂ। ਔਰ ਇੱਥੇ ਅਸੀਂ ਸੁਣਿਆ ਕਿ ਆਓ ਹੁਣ ਅਸੀਂ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਈਏ। ਉੱਥੇ ਇੱਦਾਂ ਨਹੀਂ ਲਿਖਿਆ ਆਓ ਹੁਣ ਮੈਂ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਵਾਂ। ਇੱਥੇ ਅਸੀਂ ਦਾ ਮਤਲਬ ਹੈ ਖੁਦਾ ਬਾਪ, ਖੁਦਾ ਬੇਟਾ ਪ੍ਰਭੂ ਯੀਸ਼ੂ ਮਸੀਹ ਅਤੇ ਖੁਦਾ ਰੂਹ ਪਾਕ। ਇਹ ਤਿੰਨੋਂ ਪਾਕ ਤਸਲੀਸ ਦੇ ਤਿੰਨੋਂ ਸ਼ਖਸ ਇੱਥੇ ਮੌਜੂਦ ਨੇ ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ, ਇਨਸਾਨੀਅਤ ਦੀ ਰਚਨਾ ਹੋਈ। ਔਰ ਕਿਸ ਲਈ ਬਣਾਇਆ ਇਨਸਾਨ ਨੂੰ? ਕਿ ਇਨਸਾਨ ਉਸ ਨੂੰ ਜਾਣੇ, ਉਸ ਨੂੰ ਪਹਿਚਾਣੇ ਅਤੇ ਉਸ ਦੀ ਸੇਵਾ ਕਰੇ। ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਦੇਖੀਏ ਕਿ ਅਸੀਂ ਖੁਦਾ ਨੂੰ ਜਾਣਦੇ ਹਾਂ ਜਾਂ ਨਹੀਂ, ਖੁਦਾ ਨੂੰ ਪਹਿਚਾਣਦੇ ਹਾਂ ਜਾਂ ਨਹੀਂ, ਅਤੇ ਖੁਦਾ ਦੀ ਸੇਵਾ ਕਰਦੇ ਹਾਂ ਜਾਂ ਨਹੀਂ। ਔਰ ਖੁਦਾ ਸਾਡੇ ਤੋਂ ਇਹੀ ਚਾਹੁੰਦਾ ਹੈ ਕਿ ਅਸੀਂ ਉਸ ਨੂੰ ਜਾਣੀਏ, ਉਸ ਨੂੰ ਪਹਿਚਾਣੀਏ ਅਤੇ ਅਸੀਂ ਉਸ ਦੀ ਸੇਵਾ ਕਰੀਏ। ਔਰ ਜਦੋਂ ਅਸੀਂ ਪਾਪ ਕਰਦੇ ਹਾਂ ਨਾ, ਖੁਦਾ ਨੂੰ ਬਹੁਤ ਤਕਲੀਫ ਹੁੰਦੀ ਹੈ, ਖੁਦਾ ਨੂੰ ਦਰਦ ਹੁੰਦਾ ਹੈ। ਯਾਦ ਕਰੋ ਉਸ ਘੜੀ ਨੂੰ ਜਦੋਂ ਆਦਮ ਅਤੇ ਹਵਾ ਨੇ ਪਾਪ ਕੀਤਾ। ਵਚਨ 'ਚ ਲਿਖਿਆ ਹੈ ਉਤਪਤੀ 3 ਦੀ 9 ਵਿੱਚ, ਜਦੋਂ ਉਹਨਾਂ ਨੇ ਪਾਪ ਕੀਤਾ, ਪਰਮੇਸ਼ਵਰ ਨੇ ਇੱਕ ਦੁੱਖ ਭਰੀ ਆਵਾਜ਼ ਦੇ ਨਾਲ ਉਹਨਾਂ ਨੂੰ ਪੁਕਾਰਿਆ। ਜਦੋਂ ਪਰਮੇਸ਼ਵਰ ਨੂੰ ਆਦਮ ਅਤੇ ਹਵਾ ਅਦਨ ਦੇ ਬਾਗ ਵਿੱਚ ਨਹੀਂ ਦਿਖੇ, ਪਰਮੇਸ਼ਵਰ ਨੇ ਇੱਕ ਫੀਲਿੰਗਸ ਦੇ ਨਾਲ, ਇੱਕ ਪਿਆਰ ਭਰੀ ਆਵਾਜ਼ ਦੇ ਨਾਲ, ਇੱਕ ਦਰਦ ਭਰੀ ਆਵਾਜ਼ ਦੇ ਨਾਲ ਆਦਮ ਨੂੰ ਪੁਕਾਰਿਆ। ਲਿਖਿਆ ਹੈ, ਪ੍ਰਭੂ ਪਰਮੇਸ਼ਵਰ ਨੇ ਆਦਮੀ ਨੂੰ ਆਵਾਜ਼ ਦੇ ਕੇ ਪੁੱਛਿਆ, ਤੂੰ ਕਿੱਥੇ ਹੈ?
ਪ੍ਰਭੂ ਨੂੰ ਇੱਕ ਬੇਚੈਨੀ ਹੋਈ। ਪ੍ਰਭੂ ਹਰ ਰੋਜ਼ ਮਿਲਣ ਲਈ ਜਾਂਦਾ ਸੀ ਅਦਨ ਦੇ ਬਾਗ ਦੇ ਵਿੱਚ ਆਦਮ ਅਤੇ ਹਵਾ ਨੂੰ, ਇਨਸਾਨ ਨੂੰ ਜੋ ਉਸਨੇ ਬਣਾਏ ਸੀ। ਪਰ ਇੱਕ ਦਿਨ, ਜਿਸ ਦਿਨ ਉਹਨਾਂ ਨੇ ਪਾਪ ਕੀਤਾ, ਉਹ ਉੱਥੇ ਨਹੀਂ ਸਨ। ਪ੍ਰਭੂ ਦੇ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਹੋਈ ਔਰ ਪਰਮੇਸ਼ਵਰ ਨੂੰ ਇੱਕ ਬੇਚੈਨੀ ਹੋਈ। ਉਸਨੇ ਆਵਾਜ਼ ਦਿੱਤੀ, "ਆਦਮ, ਤੂੰ ਕਿੱਥੇ ਹੈ?" ਪਿਆਰੇ ਭੈਣੋ ਤੇ ਭਰਾਵੋ, ਅੱਜ ਪ੍ਰਭੂ ਸਾਨੂੰ ਵੀ ਆਵਾਜ਼ ਦਿੰਦੇ ਨੇ, ਸਾਨੂੰ ਵੀ ਪ੍ਰਭੂ ਅੱਜ ਪੁਕਾਰਦੇ ਨੇ ਇੱਕ ਪਿਆਰ ਭਰੀ ਆਵਾਜ਼ ਦੇ ਨਾਲ, "ਮੇਰੇ ਬੇਟੇ, ਮੇਰੀ ਬੇਟੀ, ਤੂੰ ਕਿੱਥੇ ਹੈ?" ਅੱਜ ਅਸੀਂ ਦੇਖੀਏ, ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਇਸ ਜੀਵਨ ਦੇ ਵਿੱਚ ਅਸੀਂ ਕਿਸ ਮੁਕਾਮ ਤੇ ਹਾਂ। ਖਾਸ ਕਰਕੇ ਅਸੀਂ ਆਪਣੇ ਪਾਪਾਂ ਦੇ ਲੈਵਲ ਨੂੰ ਦੇਖੀਏ, ਅਸੀਂ ਕਿਸ ਤਰ੍ਹਾਂ ਖੁਦਾ ਪਰਮੇਸ਼ਵਰ ਤੋਂ ਦੂਰ ਹਾਂ। ਆਪਣੇ ਪਾਪਾਂ ਤੋਂ, ਆਪਣੇ ਗਲਤੀਆਂ ਤੋਂ ਅਸੀਂ ਦੇਖੀਏ ਕਿ ਪ੍ਰਭੂ ਪਰਮੇਸ਼ਵਰ ਤੋਂ ਅਸੀਂ ਕਿੰਨਾ ਦੂਰ ਹਾਂ। ਅੱਜ ਵੀ ਪ੍ਰਭੂ ਸਾਨੂੰ ਲੈ ਕੇ ਉਹੀ ਬੇਚੈਨੀ ਵਿੱਚ ਨੇ, ਸਾਡੇ ਜੀਵਨ ਨੂੰ ਲੈ ਕੇ, ਕਿ ਮੈਂ ਮੇਰੇ ਬੇਟੇ ਨੂੰ, ਮੇਰੀ ਬੇਟੀ ਨੂੰ ਮੈਂ ਆਪਣੇ ਸਰੂਪ ਉੱਤੇ ਬਣਾਇਆ, ਆਪਣੇ ਵਰਗਾ ਬਣਾਇਆ, ਅਤੇ ਅੱਜ ਮੇਰਾ ਬੇਟਾ, ਮੇਰੀ ਬੇਟੀ ਕੀ ਕਰ ਰਿਹਾ ਹੈ, ਕੀ ਕਰ ਰਹੀ ਹੈ? ਅੱਜ ਅਸੀਂ ਖੁਦਾ ਪਰਮੇਸ਼ਵਰ ਦੇ ਵੱਲ ਮੁੜੀਏ, ਕਿਉਂਕਿ ਉਸਨੇ ਸਾਨੂੰ ਬਣਾਇਆ। ਅਸੀਂ ਉਸ ਨੂੰ ਜਾਣੀਏ, ਉਸ ਨੂੰ ਪਹਿਚਾਣੀਏ ਅਤੇ ਉਸ ਦੀ ਸੇਵਾ ਕਰੀਏ। ਅੱਜ ਅਸੀਂ ਬੁਲਾਏ ਗਏ ਹਾਂ, ਨਾ ਕਿ ਅਸੀਂ ਆਪਣਾ ਜੀਵਨ ਬਿਤਾਉਣ ਦੇ ਲਈ ਇਸ ਦੁਨੀਆ ਦੇ ਵਿੱਚ ਆਏ ਹਾਂ। ਅਸੀਂ ਬੁਲਾਏ ਗਏ ਹਾਂ। ਖੁਦਾ ਪ੍ਰਭੂ ਯੀਸ਼ੂ ਮਸੀਹਾ ਨੇ ਸਾਨੂੰ ਬੁਲਾਇਆ ਹੈ ਔਰ ਉਹ ਆਖਦਾ ਹੈ, "ਮੇਰੇ ਬੱਚਿਓ, ਮੇਰੇ ਕੋਲ ਵਾਪਸ ਮੁੜ ਆਓ।" ਯਾਕੂਬ ਦੀ ਪੱਤਰੀ 4 ਦੀ 8 ਵਿੱਚ ਲਿਖਿਆ ਹੈ, "ਪ੍ਰਭੂ ਦੇ ਵੱਲ ਮੁੜੋ ਤਾਂ ਪ੍ਰਭੂ ਤੁਹਾਡੇ ਵੱਲ ਆਵੇਗਾ।" ਅਸੀਂ ਆਪਣੇ ਗੁਨਾਹ ਗਲਤੀਆਂ ਤੋਂ ਪ੍ਰਭੂ ਵੱਲ ਮੁੜੀਏ ਤਾਂ ਕਿ ਪ੍ਰਭੂ ਸਾਡੇ ਵੱਲ ਆਵੇ, ਔਰ ਅਸੀਂ ਆਪਣੇ ਸਭ ਗੁਨਾਹਾਂ ਗਲਤੀਆਂ ਨੂੰ ਛੱਡਦੇ ਹੋਏ ਖੁਦਾ ਪਰਮੇਸ਼ਵਰ ਕੋਲ ਵਾਪਸ ਆਈਏ, ਤਾਂ ਕਿ ਪ੍ਰਭੂ ਦੀ ਬਰਕਤ, ਪ੍ਰਭੂ ਦੀ ਆਸ਼ੀਸ਼ ਜੋ ਸਾਡੇ ਲਈ ਨੇ, ਉਹ ਸਭ ਸਾਡੇ ਵਿੱਚ ਹੋਣ, ਸਾਡੇ ਪਰਿਵਾਰਾਂ ਵਿੱਚ ਹੋਣ, ਸਾਡੇ ਜੀਵਨ ਵਿੱਚ ਹੋਣ। ਧੰਨਵਾਦ। ਸਭ ਨੂੰ ਜੈ ਯੀਸ਼ੂ ਮਸੀਹ ਦੀ।